ਰੰਧਾਵਾ ਦੀ ਇੱਕ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ, ਜਿੱਥੇ ਅੱਜ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਦੇ ਵੱਲੋਂ ਪਟਵਾਰਖਾਨੇ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ ਤੇ ਛਾਪੇਮਾਰੀ ਦੌਰਾਨ ਉੱਥੇ ਜਿਹੜਾ ਕ- ਵਿਧਾਇਕ ਕੁਲਦੀਪ ਸਿੰਘ ਰੰਧਾਵਾ ਦੇ ਵੱਲੋਂ ਜਿਹੜਾ ਉੱਥੇ ਇੱਕ ਸ਼ਖਸ ਨੂੰ ਕਾਬੂ ਵੀ ਕੀਤਾ ਗਿਆ, ਜੋ ਪ੍ਰਾਈਵੇਟ ਸ਼ਖਸ ਸੀਗਾ ਪਰ ਉਹ ਸਰਕਾਰੀ ਕੰਮ ਦੇ ਵਿੱਚ ਦਖਲਅੰਦਾਜ਼ੀ ਕਰ ਰਿਹਾ ਸੀ। ਤਾਂ ਤੁਸੀਂ ਤਸਵੀਰਾਂ ਦੇਖ ਰਹੇ ਕਿਸ ਤਰੀਕੇ ਦੇ ਨਾਲ ਉਹ ਸ਼ਖਸ ਜਿਹੜਾ ਹੈ ਉਹ ਹੱਥ ਪੈਰ ਜੋੜ ਰਿਹਾ ਹੈ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਦੇ ਅੱਗੇ ਤੇ ਆਪਣੀ ਗਲਤੀ ਵੀ ਮੰਨਦਾ ਉਹ ਸ਼ਖਸ ਜਿਹੜਾ ਹੈ ਉਹ ਸਾਹਮਣੇ ਆ ਰਿਹਾ। ਪਰ ਦੂਜੇ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਜਿੱਥੇ ਵਿਧਾਇਕ ਵੱਲੋਂ ਜਿਹੜਾ ਹੈ ਉਹ ਦਫ਼ਤਰ ਦੇ ਅੰਦਰ ਜਾ ਕੇ ਛਾਪੇਮਾਰੀ ਕੀਤੀ ਜਾਈ ਅ, ਗਈ ਹੈ। ਕਿਹਾ ਜਾ ਰਿਹਾ ਸੀ ਕਿ ਪਹਿਲਾਂ ਹੀ ਉਹਨਾਂ ਨੂੰ ਇਹ ਜਾਣਕਾਰੀ ਸੀ ਕਿ ਉੱਥੇ ਜਿਹੜਾ ਹੈ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਸੀ ਕੁਝ ਲੋਕਾਂ ਦੇ ਵੱਲੋਂ ਤੇ ਦੂਜੇ ਪਾਸੇ ਕਈ ਜਿਹੜੇ ਅ, ਅਧਿਕਾਰੀ ਸੀਗੇ ਉਹ ਮੌਕੇ ਤੋਂ ਗੈਰ ਹਾਜ਼ਰ ਹੁੰਦੇ ਸੀਗੇ ਤੇ ਲੋਕ ਖੱਜਲ ਖੁਆਰ ਜਿਹੜੇ ਸੀ ਉੱਥੇ ਹੁੰਦੇ ਸੀਗੇ। ਤਾਂ ਫਿਰ ਵਿਧਾਇਕ ਜਿਹੜੇ ਨੇ ਉਹ ਮੌਕੇ ਤੇ ਪਹੁੰਚਦੇ ਨੇ ਤੇ ਫਿਰ ਦਾ- ਵਿਧਾਇਕ ਵੱਲੋਂ ਮੌਕੇ ਤੇ ਪਹੁੰਚ ਕੇ ਜਿਹੜਾ ਛਾਪਾ ਮਾਰਿਆ ਜਾਂਦਾ ਹੈ ਤੇ ਅ, ਜੋ ਲੋਕ ਗੈਰ ਕਾਨੂੰਨੀ ਤੌਰ ਤੇ ਉੱਥੇ ਕੰਮ ਕਰਵਾ ਰਹੇ ਸਨ ਉਹਨਾਂ ਨੂੰ ਵੀ ਫੜਿਆ ਜਾਂਦਾ ਹੈ। ਤੇ ਫਿਰ ਦੂਜੇ ਪਾਸੇ ਜੋ ਪਟਵਾਰਖਾਨੇ ਦੇ ਵਿੱਚ ਜਿਹੜੇ ਕਰਮਚਾਰੀ ਉੱਥੇ ਮੌਜੂਦ ਨਹੀਂ ਸੀ ਉਹਨਾਂ ਦੀ ਵੀ ਜਾਣਕਾਰੀ ਲਈ ਜਾਂਦੀ ਹੈ ਤੇ ਉਹਨਾਂ ਤੇ ਕਾਰਵਾਈ ਦੀ ਗੱਲ ਵੀ ਜਿਹੜੀ ਹੈ ਕੀਤੀ ਜਾਂਦੀ ਹੈ। ਤਾਂ ਸੂਤਰਾਂ ਅਨੁਸਾਰ ਇਹ ਵੀ ਗੱਲ ਜੋ ਸਾਹਮਣੇ ਆਈ ਹੈ ਕਿ ਪਹਿਲਾਂ ਵਿਧਾਇਕ ਨੂੰ ਜਿਹੜੀਆਂ ਨੇ ਸ਼ਿਕਾਇਤਾਂ ਮਿਲ ਰਹੀਆਂ ਸੀ, ਤਾਂ ਜਿਸ ਤੋਂ ਬਾਅਦ ਵਿਧਾਇਕ ਜਿਹੜੇ ਸੀਗੇ ਫਿਰ ਉਹ ਖੁਦ ਮੌਕੇ ਤੇ ਸਥਿਤੀ ਦਾ ਜਾਇਜ਼ਾ ਲੈਣ ਦੇ ਲਈ ਪਹੁੰਚਦੇ ਨੇ ਤੇ ਛਾਪੇਮਾਰੀ ਕਰਦੇ ਨੇ, ਜਿਸ ਤੋਂ ਬਾਅਦ ਅਧਿਕਾਰੀਆਂ ਕੋਲੋਂ ਸਪਸ਼ਟੀਕਰਨ ਵੀ ਮੰਗਿਆ ਜਾਂਦਾ ਹੈ, ਕਿਉਂਕਿ ਕਿਸੇ ਵੀ ਸਰਕਾਰੀ ਅ, ਦਫ਼ਤਰ ਵਿੱਚ ਜਿਹੜਾ ਹੈ ਉਹ ਲੋਕਾਂ ਦੀ ਮੌਜੂਦਗੀ ਤਾਂ ਪੂਰੀ ਸੀਗੀ ਪਰ ਉੱਥੇ ਅਧਿਕਾਰੀ ਜਿਹੜੇ ਸੀਗੇ ਉਹ ਮੌਜੂਦ ਨਹੀਂ ਸੀ, ਤਾਂ ਲੋਕ ਜਿਹੜੇ ਨੇ ਕੰਮ ਕਰਵਾਉਣ ਦੇ ਲਈ ਆਏ ਹੋਏ ਸੀ, ਪਰ ਅ, ਕਿਹਾ ਜਾ ਰਿਹਾ ਕਿ ਲੰਮਾ ਸਮਾਂ ਲੋਕਾਂ ਨੂੰ ਉੱਥੇ ਜਿਹੜਾ ਇੰਤਜ਼ਾਰ ਕਰਨਾ ਪੈਂਦਾ ਸੀ, ਅਧਿਕਾਰੀ ਜਿਹੜੇ ਸੀਗੇ ਉਹ ਮੌਜੂਦ ਨਹੀਂ ਹੁੰਦੇ ਸੀ ਜਾਂ ਫਿਰ ਸਵੇਰੇ ਆ ਕੇ ਜਲਦੀ ਹੀ ਉੱਥੋਂ ਨਿਕਲ ਜਾਂਦੇ ਸੀ। ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਉਹ ਕਾਰਵਾਈ ਕੀਤੀ ਗਈ ਹੈ। ਤਾਂ ਹਲਚਲ ਮਚ ਜਾਂਦੀ ਹੈ ਉੱਥੇ ਮੌਕੇ ਤੇ ਜਦੋਂ ਉਧਰ ਜਿਹੜੇ ਛੋਟੇ ਕਰਮਚਾਰੀ ਹੁੰਦੇ ਨੇ ਜਦੋਂ ਵਿਧਾਇਕ ਨੂੰ ਦੇਖਦੇ ਨੇ ਤਾਂ ਫਿਰ ਉੱਥੇ ਹਲਚਲ ਮਚ ਜਾਂਦੀ ਹੈ। ਤਾਂ ਫਿਰ ਜਦੋਂ ਵਿਧਾਇਕ ਜਿਹੜੇ ਨੇ ਉਹ ਇਕੱਲੇ-ਇਕੱਲੇ ਕਮਰੇ ਵਿੱਚ ਜਾ ਕੇ ਛਾਪੇਮਾਰੀ ਕਰਦੇ ਨੇ, ਹਰੇਕ ਅਧਿਕਾਰੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਨੇ, ਤਾਂ ਜਿਹੜੇ ਅਧਿਕਾਰੀ ਉੱਥੋਂ ਮੌਜੂਦ ਨਹੀਂ ਹੁੰਦੇ, ਗੈਰ ਜਿਹੜੇ ਮੌਜੂਦ ਹੁੰਦੇ ਨੇ ਉੱਥੇ ਜਿਹੜੇ ਮੌਜੂਦ ਨਹੀਂ ਹੁੰਦੇ, ਉਹਨਾਂ ਤੇ ਵੀ ਕਾਰਵਾਈ ਦੀ ਗੱਲ ਵਿਧਾਇਕ ਵੱਲੋਂ ਕੀਤੀ ਜਾਂਦੀ ਹੈ ਤੇ ਅ, ਰਿਕਾਰਡ ਵੀ ਜਿਹੜਾ ਲਿਆ ਜਾਂਦਾ ਹੈ ਕਿ ਆਖਿਰਕਾਰ ਉਹ ਕਿਉਂ ਮੌਜੂਦ ਨਹੀਂ ਨੇ, ਕਿੱਥੇ ਨੇ ਜਾਂ ਫਿਰ ਕਦੋਂ ਜਿਹੜੇ ਨੇ ਉਹ ਇੱਥੇ ਮੌਜੂਦ ਹੁੰਦੇ ਨੇ।